ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਇਹ ਨਾ ਘਨੌਰ ਵਾਲਾ ਰੋਡ ਆ, ਕਪੂਰੀ ਵਾਲਾ, ਨਹਿਰ ਜਾਂਦੀ ਆ ਕਪੂਰੀ ਤੋਂ ਜਿਹੜਾ ਘਨੌਰ ਨੂੰ ਜਾਂਦਾ ਨਾ ਰੋਡ, ਇਹ ਉਹ ਹੈ। ਇਹ ਪਿਛਲੇ ਮੈਂ ਕਹਿੰਦਾ ਡੇਢ ਤੋਂ ਸਵਾ ਘੰਟਾ ਹੋ ਗਿਆ ਮੈਨੂੰ ਖੜੇ ਨੂੰ, ਠੀਕ ਹੈ, ਜਾਮ ਦੇ ਵਿੱਚ। ਜਾਮ ਪਤਾ ਕਿਸ ਚੀਜ਼ ਦਾ ਹੈ? ਜਾਮ ਜਾਮ ਮਤਲਬ ਨਾ ਲੱਗੇ ਹੀ ਨਾ, ਜੇ ਕਾਰਾਂ ਵਾਲੇ ਲਿਆ ਕੇ ਵਿੱਚ ਪਿੱਛੇ ਤੋਂ ਲਿਆ ਕੇ ਮੂਹਰੇ ਫਸਾ ਦੇਣਗੇ, ਦੂਜੇ ਸਾਹਮ ਅੱਗੇ ਤੋਂ ਜਿਹੜੀ ਆ ਰਹੀ ਹੈ ਗੱਡੀ, ਠੀਕ ਹੈ, ਉਹਦੇ ਮੂਹਰੇ ਲਾ ਦਿੰਦੇ ਨੇ। ਕਾਰ ਗੱਡੀ ਵਾਲਾ ਕਿੱਥੇ ਜਾਵੇ? ਅਗਲਾ ਉੱਪਰ ਨੂੰ ਟਪਾਉਣ ਤੇ ਤਾਂ ਰਿਹਾ। ਪਰ ਇਹ ਕਾਰਾਂ ਵਾਲੇ ਐਡੇ ਬੇਸ਼ਰਮ ਲੋਕ ਨੇ ਨਾ, ਕਹੇ ਤੇ ਚਾਹੇ ਜਿਹਨੇ ਗੁੱਸਾ ਕਰਨਾ ਕਰ ਲੈਣ, ਪਿੱਛੋਂ ਲਿਆ ਕੇ ਕਾਰ ਮੂਹਰੇ ਵਾਲੀ ਗੱਡੀ ਦੇ ਲਿਆ ਕੇ ਲਾਈਨ ਦੇ ਮੂਹਰੇ ਖੜਾ ਦੇਣੀ ਹੈ। ਦੱਸ ਅਗਲਾ ਕਿੱਧਰ ਨੂੰ ਨਿਕਲੂਗਾ? ਸਵਾ ਤੋਂ ਡੇਢ ਘੰਟਾ ਹੋ ਗਿਆ, ਇਹ ਜਾਮ ਸਿਰਫ ਇਸੀ ਚੀਜ਼ ਦਾ ਏ, ਹੋਰ ਕਾਸੇ ਚੀਜ਼ ਦਾ ਜਾਮ ਨਹੀਂ। ਪਿੱਛੋਂ ਕਾਰ ਲਿਆਣੀ ਹੈ, ਮੈਂ ਤੁਹਾਨੂੰ ਦਿਖਾ ਵੀ ਦਊਂਗਾ, ਠੀਕ ਹੈ। ਪਿੱਛੋਂ ਕਾਰਾਂ ਲਿਆਣਗੇ, ਲਿਆ ਕੇ ਭੈਣ ਚੋਦ ਦੂਏ ਦੇ ਮੂਹਰੇ ਖੜਾ ਦੇਣਗੇ। ਵੀ ਜਿਹੜੀਆਂ ਇੰਨੀਆਂ ਬੜੀਆਂ ਬੜੀਆਂ ਗੱਡੀਆਂ, ਵੀਹ ਵੀਹ ਪੱਚੀ ਪੱਚੀ ਲੱਖ ਦੇ, ਪੰਜਾਹ ਪੰਜਾਹ ਚਾਲੀ ਚਾਲੀ ਲੱਖ ਦੇ ਘੋੜੇ ਖੜੇ ਨੇ, ਫੁੱਦੂ ਨੇ ਅਗਲੇ? ਇਹ ਲਾਈਨ 'ਚ ਖੜੇ ਨਹੀਂ ਹੈਗੇ, ਇਹ ਸਿੱਧੇ ਨਹੀਂ ਖੜੇ ਹੈਗੇ। ਇਹ ਭੈਣ ਚੋਦ ਲਿਆ ਕੇ ਪਿੱਛੋਂ ਕਾਰ ਲਿਆਣਗੇ, ਲਿਆ ਕੇ ਠਾਹ ਅੱਗੇ, ਲਿਆ ਕੇ ਠਾਹ ਅੱਗੇ।